ਲੁਧਿਆਣੇ ਦੀ ਕੋਰਟ ਨੇ ਵੱਡਾ ਫੈਸਲਾ ਸੁਣਾਇਆ। ਦਿਲਰੋਜ਼ ਜਿਹੜੀ ਲੜਕੀ ਨੂੰ ਧਰਤੀ ਵਿੱਚ ਮਾਰ ਕੇ ਦਫਨ ਕਰ ਦਿੱਤਾ ਸੀ ਗੁਆਂਢਣ ਨੇ, ਔਰ ਢਾਈ ਸਾਲ ਬਾਅਦ ਗੁਆਂਢਣ ਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਹੈ। ਜੀ ਹਾਂ, ਇਸ ਵਕਤ ਦੀ ਵੱਡੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਲੁਧਿਆਣਾ ਕੋਰਟ ਨੇ ਦੱਸਦੇ ਦਿਲਰੋਜ਼ ਮਾਮਲੇ ਦੇ ਵਿੱਚ ਵੱਡੀ ਸੁਣਵਾਈ ਕੀਤੀ ਹੈ। ਗੁਆਂਢਣ ਜਿਹੜੀ ਨੀਲਮ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਹੈ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ ਅਤੇ ਉੱਥੇ ਹੀ ਕੋਰਟ ਦਾ ਧੰਨਵਾਦ ਕੀਤਾ ਜਾ ਰਿਹਾ ਹੈ।
ਵਿੱਚ ਮਾਨਯੋਗ ਸ਼੍ਰੀ ਮਨੀਸ਼ ਸਿੰਗਲ, ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਾਹਿਬ ਲੁਧਿਆਣਾ ਜਿਹੜੇ ਹੈ, ਅੱਜ ਉਹਨਾਂ ਨੇ ਫੈਸਲਾ ਕਰਤਾ ਹੈ ਔਰ ਤਿੰਨ ਸੌ ਚੌਂਹਠ ਜਿਹੜਾ ਕਿਡਨੈਪਿੰਗ ਦਾ ਆਫੈਂਸ ਹੈ, ਉਹਦੇ ਵਿੱਚ ਲਾਈਫ ਇੰਪ੍ਰਿਜ਼ਨਮੈਂਟ ਦਿੱਤੀ ਹੈ ਕਿ ਜਦ ਤੱਕ ਜਿਉਂਦੀ ਹੈ ਅੰਦਰ ਰਹਿਣਾ ਹੈਗਾ ਜੇਲ੍ਹ 'ਚ ਹੀ। ਦੋ ਸੌ ਇੱਕ ਕਿਉਂਕਿ ਉਹਨੇ ਬਾਡੀ ਦੇ ਵਿੱਚ ਕਈ ਹੈਗੇ ਇੱਦਾਂ ਦਾ ਕੰਮ ਕੀਤਾ ਜਿਹਦੇ ਨਾਲ ਕੋਈ ਐਵੀਡੈਂਸ ਗਾਇਬ ਕੀਤੀ ਸੀਗੀ, ਉਹਦੇ ਵਿੱਚ ਉਹਨੂੰ ਪੰਜ ਸਾਲ ਦੀ ਸਜ਼ਾ ਦਿੱਤੀ ਹੈ ਅਤੇ ਤਿੰਨ ਸੌ ਦੋ ਜਿਹੜਾ ਮਰਡਰ ਕੀਤਾ ਉਹਦੇ ਵਿੱਚ ਉਹਨੂੰ ਡੈਥ ਸੈਂਟੈਂਸ ਕੀਤੀ ਹੈ, ਡੈਥ ਸੈਂਟੈਂਸ ਬਾय ਹੈਂਗਿੰਗ। ਇਹ ਬੜਾ ਇੱਕ ਰੇਅਰੈਸਟ ਕੇਸ ਹੈ ਕਿਉਂਕਿ ਇੱਕ ਲੇਡੀ ਹੈਗੀ ਹੈ, ਲੇਡੀ ਨੂੰ ਫਾਂਸੀ ਦੇਣਾ ਇਹ ਬਹੁਤ ਵੱਡਾ ਫੈਸਲਾ, ਇੱਕ ਇਤਿਹਾਸਕ ਫੈਸਲਾ। ਇਹ ਫੈਸਲੇ ਨੇ ਜਿਹੜਾ ਹੈਗਾ, ਕਿਉਂਕਿ ਦਿਲਰੋਜ਼ ਦੀ ਜਿਹੜੀ ਮੌਤ ਹੋਈ ਸੀਗੀ, ਇੱਕ ਇੰਨੀ ਦਰਦਨਾਕ ਘਟਨਾ ਹੈਗੀ ਹੈ ਜਿਹਦੇ ਕਿ ਸਾਰੇ ਸਾਰੇ ਜਿਹੜੇ ਸੁਸਾਇਟੀ ਦੀ, ਲੁਧਿਆਣੇ ਦੀ ਨਹੀਂ ਕਹਿੰਦਾ, ਪੰਜਾਬ ਦੀ ਨਹੀਂ ਕਹਿੰਦਾ ਮੈਂ, ਵਰਲਡ ਓਵਰ ਵਰਲਡ ਓਵਰ ਜਿਹੜੀ ਸੁਸਾਇਟੀ ਜਿਹੜੀ ਕੌਂਸ਼ੀਅਸ ਹੈ ਉਹ ਸ਼ੇਕ ਕਰਤੀ ਸੀ। ਹਰ ਇੱਕ ਮਾਂ ਜਿਹੜੀ ਹੈਗੀ ਹੈ, ਹਰ ਇੱਕ ਪਿਓ ਆ, ਆਪਣੇ ਬੱਚੇ ਨੂੰ ਦੇਖਣ ਲੱਗ ਪਿਆ ਸੀ ਅਗਰ ਬਾਹਰ ਖੇਡੂਗਾ ਘਰ ਦੇ ਬਾਹਰ ਤੇ ਕਿਆ ਉਹ ਜਿੰਦਾ ਵਾਪਸ ਆਊਗਾ ਕਿ ਨਹੀਂ। ਗੁਆਂਢੀ ਗੁਆਂਢੀ ਨੂੰ ਸ਼ੱਕ ਨਾਲ ਦੇਖਣ ਲੱਗ ਪਿਆ ਸੀਗਾ। ਲੇਕਿਨ ਅੱਜ ਦੇ ਫੈਸਲੇ ਨੇ ਇੱਕ ਇਤਬਾਰ ਬਣਾਤਾ ਜੁਡੀਸ਼ਰੀ ਦੇ ਉੱਪਰ, ਜੁਡੀਸ਼ੀਅਲ ਸਿਸਟਮ ਦੇ ਉੱਪਰ, ਨਾਲ ਇਤਬਾਰ ਬਣਿਆ ਹੈਗਾ ਪੁਲਿਸ ਦੇ ਉੱਤੇ, ਫੰਕਸ਼ਨਿੰਗ ਦੇ ਉੱਤੇ, ਕਿਉਂਕਿ ਪੁਲਿਸ ਨੇ ਜਿਹੜਾ ਹੈਗਾ ਵਾ, ਸਪੈਸ਼ਲੀ ਮੈਂ ਬਹੁਤ ਜ਼ਿਆਦਾ ਤਾਰੀਫ ਕਰੂੰਗਾ ਏਐਸਆਈ ਗੁਰਬਖਸ਼ੀਸ਼ ਸਿੰਘ, ਜਿਨ੍ਹਾਂ ਨੇ ਕਿ ਇਨਵੈਸਟੀਗੇਟਿੰਗ ਅਫਸਰ ਹੋਣ ਦੇ ਨਾਤੇ ਬੜੀ ਅੱਛੀ ਤਰ੍ਹਾਂ ਦੀ ਭੂਮਿਕਾ ਨਿਭਾਈ ਹੈ। ਔਰ ਮੈਂ ਸਭ ਤੋਂ ਅੱਛਾ ਮਾਣ ਰੱਖਦਾ ਹੈਗਾ ਪੇਰੈਂਟਸ ਦੇ ਉੱਤੇ, ਦਿਲਰੋਜ਼ ਦੇ ਮਾਤਾ ਪਿਤਾ ਜੀ, ਉਹਦੇ ਦਾਦਾ ਦਾਦੀ ਜੀ ਔਰ ਮੁਹੱਲੇ ਵਾਲੇ ਆਂਢੀ ਗੁਆਂਢੀ ਜਿਨ੍ਹਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ। ਔਰ ਉਹ ਗਵਾਹਾਂ ਦੇ ਉੱਤੇ ਮੈਨੂੰ ਮਾਣ ਹੈ ਜਿਹੜੇ ਗਵਾਹਾਂ ਨੇ ਸੱਚ ਜਿਹੜਾ ਹੈਗਾ ਅਦਾਲਤ ਦੇ ਸਾਹਮਣੇ ਲੈ ਕੇ ਆਂਦਾ ਔਰ ਉਹ ਸੱਚ ਦੀ ਬੁਨਿਆਦ ਦੇ ਉੱਤੇ ਜਿਹੜਾ ਹੈਗਾ ਵਾ ਅੱਜ ਮਾਨਯੋਗ ਜੱਜ ਸਾਹਿਬ ਮਨੀਸ਼ ਸਿੰਗਲ ਜੀ ਇਹ ਫੈਸਲਾ ਦੇ ਸਕੇ। ਇੱਕ ਮੈਂ ਬਹੁਤ ਧੰਨਵਾਦ ਕਰਦਾ ਸਾਡੇ ਪਬਲਿਕ ਪ੍ਰੋਸੀਕਿਊਟਰ ਸ਼੍ਰੀ ਬੀ ਡੀ ਗੁਪਤਾ ਜੀ ਦਾ, ਜਿਹੜੇ ਕਿ ਸ਼ੁਰੂ ਤੋਂ ਹੀ ਆ ਮੇਰੇ ਨਾਲ ਆਏ ਨੇ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸ਼ੁਰੂ ਤੋਂ ਹੀ ਮਿਹਨਤ ਕੀਤੀ ਹੈ ਨਾਲ ਲੱਗ ਕੇ ਅਸੀਂ ਔਰ ਇਹ ਕੇਸ ਨੂੰ ਅਸੀਂ ਇਸ ਮੁਕਾਮ ਤੱਕ ਪਹੁੰਚਾਇਆ ਕਿ ਇੱਕ ਮਿਸਾਲ ਬਣ ਗਿਆ, ਪੂਰੀ ਦੁਨੀਆ ਵਾਸਤੇ ਇੱਕ ਮਿਸਾਲ ਬਣ ਗਿਆ ਇਹ ਕੇਸ, ਤਾਂ ਕਿ ਕੋਈ ਬੰਦਾ, ਕੋਈ ਲੇਡੀ, ਕੋਈ ਬੱਚਾ ਕੋਈ ਇੱਦਾਂ ਦਾ ਜ਼ੁਲਮ ਨਾ ਕਰ ਸਕੇ। ਔਰ ਸਾਰਿਆਂ ਨੂੰ ਬੇਨਤੀ ਕਰਦਾ, ਅਰਦਾਸ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ, ਜਿਹੜਾ ਤੁਸੀਂ ਸਾਡੇ ਸਾਰਿਆਂ ਦਾ ਸਾਥ ਦਿੱਤਾ ਹੈ ਉਹਦੇ ਵਿੱਚ ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਔਰ ਮੀਡੀਆ ਦਾ ਸਪੈਸ਼ਲੀ ਮੈਂ ਬਹੁਤ thanks ਕਰਦਾ। ਇੱਕ ਮੈਂ ਰਹਿ ਗਿਆ ਸੀ, ਸੌਰੀ, ਮੈਂ ਉਹਦੀ ਗਲਤੀ ਮੰਨਦਾ।
ਸਨਮਾਨ ਕਰਨਾ ਬਹੁਤ ਬਹੁਤ ਵਧੀਆ ਤੁਸੀਂ।
ਬੋਲੇ ਸੋ ਨਿਹਾਲ।
ਇਹਦੇ ਵਿੱਚ ਇਹਦਾ ਫੈਸਲਾ ਦਾ ਜਿਹੜਾ ਹੈਗਾ ਆਖੀਰ ਰੂਪ ਜਿਹੜਾ ਅਗਰ ਅਪੀਲ ਨਹੀਂ ਕਰਦੀ ਹੈਗੀ ਕੋਈ ਜਾਂ ਮਰਸੀ ਪਟੀਸ਼ਨ ਨਹੀਂ ਫਾਈਲ ਹੁੰਦੀ, ਤਾਂ ਉਹਦੀ ਫਿਰ ਜਿਹੜੀ ਐਗਜ਼ੀਕਿਊਸ਼ਨ ਹੈਗੀ ਹੈ ਇਨ ਟਰਮਸ ਆਫ ਇੱਕ ਕੇਸ ਹੈਗਾ ਜਿਹਦੇ ਕਿ ਪੰਜ ਸਟੈਪ ਦੇ ਵਿੱਚੋਂ ਸਾਨੂੰ ਨਿਕਲਣਾ ਪੈਂਦਾ ਹੈ, ਔਰ ਜਿਹੜਾ ਦੋਸ਼ੀ ਹੈਗਾ ਉਹਨੂੰ ਸਾਰੇ ਸਾਰੇ ਜਿਹੜੇ ਹੈਗੇ ਆ ਅਖਤਿਆਰ ਨੇ, ਲਿਬਰਟੀ ਹੈਗੀ ਹੈ ਕਿ ਆਪਣਾ ਰਾਈਟ ਯੂਜ਼ ਕਰੇ।
ਬੋਲੇ ਸੋ ਨਿਹਾਲ।
ਘੁੰਮਣ ਸਰ ਦਾ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਮੇਰੇ ਕੋਲ ਕੋਈ ਵਰਡ ਹੀ ਨਹੀਂ ਘੁੰਮਣ ਸਾਹਿਬ ਦਾ ਲਈ ਕੋਈ ਕਹਿਣ ਨੂੰ ਜੀ। ਮੇਰੇ ਕੋਲ ਇੰਨੇ ਮੈਨੂੰ ਰੱਬ ਵਾਂਗੂ ਮੇਰੇ ਨਾਲ ਆਏ ਆ ਜੀ।
ਅੱਜ ਪਰਿਵਾਰ ਪੂਰਾ
ਮੇਰੇ ਫਾਦਰ ਨੇ ਜੀ ਘੁੰਮਣ ਸਾਹਿਬ, ਜਿਵੇਂ ਬੱਚੇ ਆਪਣੇ ਫਾਦਰ ਕਰਦੇ ਹੁੰਦੇ ਟਰੀਟ ਜੀ, ਇੱਦਾਂ ਮੈਨੂੰ ਉਹਨਾਂ ਨੇ ਗਾਈਡ ਕੀਤਾ ਜੀ।
ਅੱਜ ਪਰਿਵਾਰ ਪੂਰਾ ਪਾਠ ਕਰ ਰਿਹਾ ਸੀ, ਸਵੇਰ ਦਾ ਪਾ- ਪਰਿਵਾਰ ਪਾਠ ਕਰ ਰਿਹਾ ਸੀ ਇੱਥੇ।
ਮੇਰੇ ਲਈ ਘੁੰਮਣ ਸਾਹਿਬ ਲਈ ਵੀਰੇ ਮੈਂ ਸਾਰੀ ਸੰਗਤ ਨੂੰ ਬੇਨਤੀ ਕੀਤੀ, ਮੈਂ ਅਰਦਾਸ ਕਰੋ ਜੀ, ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਹੋਵੇ। ਸੰਗਤ ਦੀ ਅਰਦਾਸ ਕਬੂਲੀ ਗਈ ਜੀ। ਮੈਂ ਮੈਂ ਬਹੁਤ ਧੰਨਵਾਦ ਕਰਦਾ ਸਾਰੀ ਸੰਗਤ ਦਾ ਜੀ, ਜਿਨ੍ਹਾਂ ਨੇ ਮੇਰੀ ਅਰਦਾਸਾਂ ਕੀਤੀਆਂ ਜੀ, ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ ਜੀ। ਮੈਂ ਆਪਣੇ ਬੀਡੀ ਗੁਪਤਾ ਜੀ ਤੇ ਪਰਉਪਕਾਰ ਸਿੰਘ ਘੁੰਮਣ ਜੀ ਦਾ ਮੇਰੇ ਕੋਲ ਕੋਈ ਫਾਲਟ ਹੀ ਨਹੀਂ ਗੀ ਜੱਜ ਸਾਹਿਬ ਦਾ, ਜਿਨ੍ਹਾਂ ਦਾ ਮੈਂ ਧੰਨਵਾਦ ਕਰ ਸਕਾਂ ਜੀ। ਹੁਣ ਅੱਗੇ ਤੋਂ ਇੱਕ ਐਗਜ਼ਾਮਪਲ ਸੈੱਟ ਹੋ ਗਈ, ਜੇ ਕੋਈ ਕਿਸੇ ਬੱਚੇ ਨੂੰ ਕੁਝ ਵੀ ਹੈਪਨ ਕਰੂਗਾ ਤਾਂ ਇੱਕ ਪਤਾ ਲੱਗੂ ਨਹੀਂ ਵੀ ਫਾਂਸੀ ਦੀ ਸਜ਼ਾ ਹੋਊਗੀ ਜੀ।
ਤਾਂ ਬਿਲਕੁਲ
ਆ ਗਈ।
ਬੱਚੀ ਨੂੰ ਇਨਸਾਫ ਮਿਲਿਆ, ਸਭ ਦੀਆਂ ਦੁਆਵਾਂ, ਪੂਰੀ ਪ੍ਰੈਸ, ਘੁੰਮਣ ਸਰ, ਉਹਨਾਂ ਦਾ ਐਜ਼ ਅ ਫਾਦਰ ਮੈਨੂੰ ਟਰੀਟ ਕੀਤਾ, ਬੀਡੀ ਗੁਪਤਾ ਸਰ ਔਰ ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਇੱਕ ਮਿਸਾਲ ਕਾਇਮ ਕਰਤੀ ਔਰ ਉਹ ਅੱਗੇ ਤੋਂ ਕੋਈ ਕਿਸੇ ਦੇ ਬੱਚੇ ਨੂੰ ਹੱਥ ਲਾਉਣ ਤੋਂ ਪਹਿਲਾਂ ਦਸ ਵਾਰੀ ਸੋਚੂਗਾ। ਮੈਂ ਬਹੁਤ ਮੈਨੂੰ ਮੇਰੀ ਰੂਹ ਨੂੰ ਸਕੂਨ ਮਿਲਿਆ ਅੱਜ। ਬੇਸ਼ੱਕ ਮੈਂ ਖਾਲੀ ਹੱਥ ਜਾ ਰਹੀ ਹਾਂ, ਮੇਰੇ ਕੋਲ ਦਿਲਰੋਜ਼ ਨਹੀਂ, ਪਰ ਮੇਰੇ ਅੰਦਰ ਦੀ ਰੂਹ ਨੂੰ ਸਕੂਨ ਮਿਲ ਗਿਆ ਕਿ ਮੈਂ ਉਹਨੂੰ ਸਜ਼ਾ ਦਵਾ ਦਿੱਤੀ ਆ। ਅਸੀਂ ਲੜੇ।
ਕਿਸ ਤਰ੍ਹਾਂ ਇੰਤਜ਼ਾਰ ਕੀਤਾ? ਢਾਈ ਸਾਲ ਦਾ ਤੁਸੀਂ ਵੀ ਇੰਤਜ਼ਾਰ ਕੀਤਾ ਸਜ਼ਾ ਦਵਾਉਣ ਦੇ ਵਿੱਚ, ਕਿਸ ਤਰ੍ਹਾਂ ਇਹ ਪੂਰਾ ਇੰਤਜ਼ਾਰ ਕੀਤਾ, ਕਿੱਦਾਂ ਸਮਾਂ ਬਤੀਤ ਹੁੰਦਾ ਸੀ ਪੂਰਾ?
ਚਲੋ ਇੰਤਜ਼ਾਰ ਭੁੱਲ ਗਏ, ਸਭ ਕੁਝ ਭੁੱਲ ਗਈ ਮੈਂ, ਸਭ ਕੁਝ ਭੁੱਲ ਗਈ। ਮੈਨੂੰ ਬਸ ਜੋ ਚਾਹੀਦਾ ਸੀ ਉਹ ਮਿਲ ਗਿਆ, ਉਹਨੂੰ ਫਾਂਸੀ ਦੀ ਸਜ਼ਾ ਚਾਹੀਦੀ ਸੀ, ਉਹ ਮਿਲ ਗਈ।
ਪਹਿਲਾਂ ਤਾਂ ਮੈਂ ਸ਼ੁਕਰਾਨਾ ਕਰਦਾ ਸੱਚਾ ਪਾਤਸ਼ਾਹ ਦਾ, ਰੱਬ ਦਾ, ਜਿਨ੍ਹਾਂ ਨੇ ਮੇਰੇ ਦੁੱਖ ਦੇ ਟਾਈਮ ਤੇ ਇੰਨੀ ਵਧੀਆ ਸਜ਼ਾ ਸੁਣਾਤੀ ਉਹਨੇ। ਦੂਜੇ ਨੰਬਰ ਤੇ ਮੈਂ ਜੱਜ ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ। ਇਹ ਜਿਹੜੇ ਜੱਜ ਸਾਹਿਬ ਹੈ, ਇਹ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ ਜੀ, ਇੱਥੇ ਤੇ ਨਹੀਂ, ਇਹ ਸੁਪਰੀਮ ਕੋਰਟ ਦੇ ਜੱਜ ਚਾਹੀਦਾ। ਮੈਂ ਹੱਥ ਜੋੜ ਕੇ ਜਿਹੜੇ ਪ੍ਰਸ਼ਾਸਨ ਉਹਨਾਂ ਦੇ ਮੂਹਰੇ ਬੇਨਤੀ ਕਰਦਾ, ਇਹ ਜੱਜ ਸਾਹਿਬ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ ਜੀ। ਠੀਕ ਹੈ, ਜਿਹੜਾ ਸਾਨੂੰ ਇਨਸਾਫ ਦਿੱਤਾ, ਦੁੱਧ ਨਾਲ ਦੁੱਧ ਪਾਣੀ ਦਾ ਪਾਣੀ ਕਰਕੇ ਦਿਖਾਤਾ ਅੱਜ, ਇਹ ਜੱਜ ਸੁਪਰੀਮ ਕੋਰਟ ਦੇ ਚਾਹੀਦੇ ਆ। ਦੂਜੇ ਨੰਬਰ ਤੇ ਪਰਉਪਕਾਰ ਘੁੰਮਣੀ ਤੇ ਬੀਡੀ ਗੁਪਤਾ, ਇਹਨਾਂ ਦਾ ਮੈਂ ਜ਼ਿੰਦਗੀ 'ਚ ਦੇਣ ਨਹੀਂ ਦੇ ਸਕਦਾ। ਤੁਹਾਡੇ ਜ਼ਰੀਏ ਮੀਡੀਆ ਰਾਹੀਂ ਕਹਿੰਦਾ, ਜ਼ਿੰਦਗੀ 'ਚ ਮੈਂ ਦੇਣ ਨਹੀਂ ਦੇ ਸਕਦਾ ਜਿਹੜੀ ਅੱਜ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਵਾਈ ਹੈ ਜੀ।
ਭਾਜੀ
ਹਾਂਜੀ,
ਤਾਂ ਅੱਜ ਇਹ ਖੁਸ਼ੀ ਦੇ ਵੀ ਆਂਸੂ ਸਮਝ ਸਕਦੇ ਆਪਾਂ ਇਹਨੂੰ?
ਖੁਸ਼ੀ ਤਾਂ ਬਹੁਤ ਹੈ, ਪਰ ਕਮੀ ਇਸ ਚੀਜ਼ ਦੀ ਹੈ ਜਿਹੜੀ ਸਾਡੇ 'ਚ ਦਿਲਰੋਜ਼ ਹੈ ਨਹੀਂ ਅੱਜ। ਹਾਂਜੀ, ਅੱਜ ਉਹਦਾ ਥੋੜ੍ਹਾ ਜਿਹਾ ਦਰਦ ਸਾਨੂੰ ਘੱਟ ਗਿਆ, ਸਾਡੇ ਦਿਨ ਚੰਗੇ ਆ ਗਏ ਉਹਨਾਂ।
ਅੱਜ ਸਮਾਂ ਕਿਸ ਤਰ੍ਹਾਂ ਬਤੀਤ ਹੋਇਆ? ਢਾਈ ਸਾਲ ਲੱਗੇ ਸਜ਼ਾ ਦਵਾਉਣ ਨੂੰ, ਅੱਜ ਫਾਈਨਲ ਸਜ਼ਾ ਆ ਗਈ ਹੈ।
ਅੱਜ ਬੇਟੇ ਜਿਹੜਾ ਸਮਾਂ ਬਤੀਤ ਹੋਇਆ ਹੁਣ ਤੱਕ ਤਾਂ ਸਾਨੂੰ ਮਾੜਾ ਲੱਗਦਾ, ਲੇਕਿਨ ਅੱਜ ਕਹਿੰਦੇ ਆ ਵੀ ਵਧੀਆ ਬਤੀਤ ਹੋਇਆ। ਜੋ ਟਾਈਮ ਲੱਗਿਆ ਠੀਕ ਲੱਗਿਆ ਬੇਟੇ। ਜੱਜ ਸਾਹਿਬ ਦਾ ਐਡਾ ਫੈਸਲਾ ਲੈਣਾ ਸੀ, ਟਾਈਮ ਤਾਂ ਲੱਗਣਾ ਸੀ।
ਸੀ ਕਿ ਦਿਲਰੋਜ਼ ਮਾਮਲੇ ਦੇ ਵਿੱਚ ਹਾਈ ਕੋਰਟ ਨੇ ਵੱਡਾ ਫੈਸਲਾ ਸੁਣਾਇਆ ਤੇ ਢਾਈ ਸਾਲ ਬਾਅਦ ਤਕਰੀਬਨ ਇਹ ਮਾਮਲਾ ਸਾਹਮਣੇ ਆਇਆ। ਦੋ ਹਜ਼ਾਰ ਇੱਕੀ ਦੇ ਵਿੱਚ ਗੁਆਂਢਣ ਨੇ ਛੋਟੀ ਜਿਹੀ ਬੱਚੀ ਨੂੰ ਜਿਹੜੀ ਅੰਦਰੂਨੀ ਆਪਣੀ ਕਲੇਸ਼ ਚੱਲ ਰਿਹਾ ਸੀ ਗੁਆਂਢੀਆਂ ਦੇ ਨਾਲ, ਉਹ ਚਿੜ ਕੱਢਣ ਦੇ ਖਾਤਰ ਬੱਚੀ ਜਿਹੜੀ ਸੀ ਮਾਸੂਮ ਦੋ ਸਾਲ ਦੀ ਨੂੰ ਦਫਨ ਕਰ ਦਿੱਤਾ ਸੀ ਜਿਉਂਦੇ ਹੀ ਧਰਤੀ ਦੇ ਵਿੱਚ। ਜਿਸ ਤੋਂ ਬਾਅਦ ਪਰਿਵਾਰ ਨੇ ਕੋਰਟ ਦੇ ਵਿੱਚ ਔਰ ਥਾਣੇ ਦੇ ਵਿੱਚ ਕੇਸ ਦਰਜ ਕਰਵਾਇਆ ਤਾਂ ਜਿਹੜਾ ਖੁਲਾਸਾ ਹੋਇਆ ਕਿ ਗੁਆਂਢਣ ਨੀਲਮ ਨੇ ਹੀ ਉਸ ਲੜਕੀ ਨੂੰ ਮਾਰਿਆ ਸੀ ਔਰ ਇਸ ਤੋਂ ਬਾਅਦ ਹੁਣ ਕੋਰਟ ਨੇ ਢਾਈ ਸਾਲ ਬਾਅਦ ਨੀਲਮ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਹੈ। ਔਰ ਦੱਸਦੇ ਜਿਸ ਤੋਂ ਬਾਅਦ ਪਰਿਵਾਰ ਰੋ ਰੋ ਕੇ ਕੋਰਟ ਦਾ ਜਿਹੜਾ ਸ਼ੁਕਰਾਨਾ ਕਰ ਰਿਹਾ।